ਅੱਜ ਕੱਲ੍ਹ ਉਹ ਜ਼ਮਾਨਾ ਆ ਗਿਆ ਜਿਸ ਵਿੱਚ ਲੋਕ ਰਿਸ਼ਤਿਆਂ ਨੂੰ ਹੀ ਭੁੱਲ ਰਹੇ ਨੇ ਤੇ ਆਪਣੇ ਹੀ ਪਵਿੱਤਰ ਰਿਸ਼ਤਿਆਂ ਨੂੰ ਦਾਗੀ ਕਰੀ ਜਾਂਦੇ ਨੇ। ਇਸੇ ਤਰ੍ਹਾਂ ਦੀ ਕਹਾਣੀ ਅੱਜ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਮੇਰਾ ਨਾਮ ਰਾਜੂ ਆ, ਮੈਂ ਬੀ ਐਸ ਸੀ ਨਰਸਿੰਗ ਕਰਦੀ ਹਾਂ। ਇੱਕ ਮੇਰਾ ਭਰਾ ਆ ਜਿਹਦਾ ਨਾਮ ਦਿਲਪ੍ਰੀਤ ਆ। ਦਿਲਪ੍ਰੀਤ ਮੇਰੇ ਨਾਲੋਂ ਵੱਡਾ ਆ। ਉਹ ਪੜ੍ਹ ਲਿਖ ਕੇ ਬੈਂਕ ਵਿੱਚ ਜੋਬ ਕਰਦਾ ਆ, ਉਹ ਪ੍ਰਾਈਵੇਟ ਜੋਬ ਕਰਦਾ ਆ। ਮੇਰੇ ਭਰਾ ਦਾ ਕੱਦ ਬਹੁਤ ਲੰਬਾ ਤੇ ਉਹ ਬਹੁਤ ਜ਼ਿਆਦਾ ਸੋਹਣਾ ਸੁਨੱਖਾ ਮੁੰਡਾ ਆ। ਘਰ ਵਿੱਚ ਸਾਡੇ ਤੋਂ ਇਲਾਵਾ ਸਾਡੇ ਮੰਮੀ ਆ। ਸਾਡੇ ਡੈਡੀ ਦੀ ਡੈਥ ਹੋ ਚੁੱਕੀ ਆ। ਅਸੀਂ ਉਦੋਂ ਕਾਫੀ ਛੋਟੇ ਸੀ ਜਦੋਂ ਸਾਡੇ ਡੈਡੀ ਦੀ ਡੈਥ ਹੋ ਗਈ ਸੀ। ਹੁਣ ਸਾਡੇ ਘਰ ਦਾ ਸਾਰਾ ਖਰਚਾ ਮੇਰਾ ਭਰਾ ਹੀ ਚਲਾਉਂਦਾ ਆ। ਇੱਕ ਮੇਰਾ ਚਾਚਾ ਚਾਚੀ ਆ, ਉਹ ਸਾਡੇ ਨਾਲੋਂ ਅਲੱਗ ਰਹਿੰਦੇ ਆ। ਚਾਚਾ ਚਾਚੀ ਦੀ ਇੱਕ ਛੋਟੀ ਜਿਹੀ ਕੁੜੀ ਆ। ਅਸੀਂ ਥੱਲੇ ਵਾਲੇ ਘਰ ਵਿੱਚ ਰਹਿੰਦੇ ਆ ਤੇ ਉਹ ਉੱਪਰ ਵਾਲੀ ਮੰਜ਼ਿਲ ਮਤਲਬ ਕੋਠੇ 'ਤੇ ਰਹਿੰਦੇ ਆ। ਮੇਰੇ ਚਾਚੇ ਦੀ ਕੁੜੀ ਮਸਾਂ ਹੀ ਚਾਰ ਪੰਜ ਸਾਲ ਦੀ ਆ। ਸਾਡਾ ਉਹਨਾਂ ਵੱਲ ਆਉਣਾ ਜਾਣਾ ਵਧੀਆ ਆ। ਮੇਰੇ ਚਾਚਾ ਜੀ ਹਲਵਾਈ ਦਾ ਕੰਮ ਕਰਦੇ ਆ, ਪਰ ਮੇਰੇ ਡੈਡੀ ਜਾਣ ਤੋਂ ਬਾਅਦ ਸਾਨੂੰ ਕਿਸੇ ਨੇ ਵੀ ਸਹਾਰਾ ਨਹੀਂ ਦਿੱਤਾ। ਮੇਰੇ ਚਾਚੇ ਨੇ ਕਦੇ ਵੀ ਸਾਡਾ ਹਾਲ ਚਾਲ ਨਹੀਂ ਪੁੱਛਿਆ, ਬਸ ਉਹ ਤਾਂ ਥੋੜ੍ਹਾ ਮੋਟਾ ਸਾਨੂੰ ਬੁਲਾ ਲੈਂਦੇ ਆ। ਜਦੋਂ ਅਸੀਂ ਛੋਟੇ ਸੀ ਤਾਂ ਮੰਮੀ ਨੇ ਲੋਕਾਂ ਦੇ ਕੱਪੜੇ ਸਿਲਾਈ ਕਰ ਕਰਕੇ ਸਾਨੂੰ ਪੜ੍ਹਾਇਆ ਤੇ ਸਾਡਾ ਖਰਚਾ ਤੋਰਦੇ ਸੀ, ਪਰ ਚਾਚੇ ਨੇ ਕਦੇ ਵੀ ਪੈਸੇ ਦੀ ਮਦਦ ਮੰਮੀ ਦੀ ਨਹੀਂ ਕੀਤੀ। ਉਦੋਂ ਮੇਰੇ ਦਾਦਾ ਦਾਦੀ ਜਿਉਂਦੇ ਸੀ ਤੇ ਮੇਰਾ ਚਾਚਾ ਦਾਦਾ ਦਾਦੀ ਦੇ ਨਾਲ ਸੀ ਤੇ ਮੰਮੀ ਇਕੱਲੀ ਸਾਨੂੰ ਪਾਲਦੀ ਸੀ। ਮੇਰੇ ਦਾਦਾ ਦਾਦੀ ਨੇ ਵੀ ਸਾਡੀ ਕੋਈ ਮਦਦ ਨਾ ਕੀਤੀ। ਡੈਡੀ ਦੇ ਜਾਣ ਤੋਂ ਬਾਅਦ ਮੰਮੀ ਬਿਲਕੁਲ ਇਕੱਲੀ ਰਹਿ ਗਈ ਤੇ ਮੰਮੀ ਨੇ ਸਾਡੇ ਸਹਾਰੇ ਜ਼ਿੰਦਗੀ ਕੱਟ ਲਈ ਤੇ ਲੋਕਾਂ ਦੇ ਕੱਪੜੇ ਸਿਲਾਈ ਕਰ ਕਰਕੇ ਸਾਡਾ ਢਿੱਡ ਭਰਦੀ ਸੀ। ਕਦੇ-ਕਦੇ ਮੰਮੀ ਬਾਰੇ ਸੋਚ ਕੇ ਮੈਨੂੰ ਬੜਾ ਦੁੱਖ ਲੱਗਦਾ ਕਿ ਪਤਾ ਨਹੀਂ ਉਹਨੇ ਸਾਨੂੰ ਕਿਵੇਂ ਪਾਲਿਆ। ਮੇਰਾ ਭਰਾ ਵੀ ਮੇਰੀ ਮੰਮੀ ਦੀ ਬਹੁਤ ਇੱਜ਼ਤ ਕਰਦਾ ਆ, ਕਿਉਂਕਿ ਉਹਨੂੰ ਸਭ ਕੁਝ ਪਤਾ ਸੀ ਕਿ ਮੰਮੀ ਨੇ ਕਿੰਨੀਆਂ ਔਖਾਂ ਕੱਟ ਕੇ ਸਾਨੂੰ ਪੜ੍ਹਾਇਆ ਲਿਖਾਇਆ ਤੇ ਮੇਰੇ ਭਰਾ ਨੇ ਇੰਨੀ ਕੁ ਮਿਹਨਤ ਕੀਤੀ ਕਿ ਉਹਨੂੰ ਬੈਂਕ ਵਿੱਚ ਜੋਬ ਮਿਲ ਗਈ ਤੇ ਮੰਮੀ ਬਹੁਤ ਖੁਸ਼ ਸੀ। ਮੰਮੀ ਨੇ ਮਸਾਂ ਹੀ ਜਾ ਕੇ ਕਿਤੇ ਸੁੱਖ ਦੇ ਦਿਨ ਦੇਖੇ ਆ। ਮੰਮੀ ਹੁਣ ਵੀ ਕਦੇ-ਕਦੇ ਸੂਟ ਸਿਲਾਈ ਕਰਨ ਲੱਗ ਜਾਂਦੇ ਸੀ, ਪਰ ਹੁਣ ਮੇਰਾ ਭਰਾ ਉਹਨਾਂ ਨੂੰ ਕਹਿ ਦਿੰਦਾ ਸੀ ਕਿ ਤੁਸੀਂ ਕੱਪੜੇ ਸਿਲਾਈ ਕਰਨ ਨੂੰ ਰਹਿਣ ਦਿਆ ਕਰੋ, ਕਿਉਂਕਿ ਹੁਣ ਤੁਹਾਡਾ ਪੁੱਤ ਕਮਾਉਣ ਜੋਗਾ ਹੈਗਾ ਆ ਤੇ ਹੁਣ ਤੁਹਾਨੂੰ ਖਰਚੇ ਦੀ ਫਿਕਰ ਕਰਨ ਦੀ ਕੋਈ ਲੋੜ ਨਹੀਂ ਆ। ਮੇਰੀ ਨਰਸਿੰਗ ਦੀ ਪੜ੍ਹਾਈ ਦਾ ਖਰਚਾ ਵੀ ਮੇਰਾ ਭਰਾ ਹੀ ਤੋਰਦਾ ਆ। ਜੋ ਮੇਰੀ ਚਾਚੀ ਆ ਉਹ ਬੜੀ ਚੁਸਤ ਚਲਾਕ ਆ, ਪਰ ਮੇਰੀ ਮੰਮੀ ਬਹੁਤ ਨਰਮ ਦਿਲ ਦੀ ਆ। ਚਾਚੀ ਨੂੰ ਜਦੋਂ ਵੀ ਕਿਸੇ ਚੀਜ਼ ਦੀ ਲੋੜ ਹੁੰਦੀ ਆ ਤਾਂ ਮੰਮੀ ਕੋਲ ਆ ਕੇ ਰੋਣੇ ਜਿਹੇ ਰੋਣ ਲੱਗ ਜਾਂਦੀ ਸੀ ਤੇ ਮੰਮੀ ਉਹਦੇ 'ਤੇ ਤਰਸ ਕਰਕੇ ਉਹਨੂੰ ਹਰ ਇੱਕ ਚੀਜ਼ ਦੇ ਦਿੰਦੀ। ਮੈਂ ਮੰਮੀ ਨੂੰ ਕਈ ਵਾਰ ਸਮਝਾਉਂਦੀ ਕਿ ਉਹ ਬਹੁਤ ਚਲਾਕ ਆ, ਤੇਰੇ ਕੋਲੇ ਬਹੁਤ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਚੀਜ਼ ਲੈ ਜਾਂਦੀ ਆ, ਤਾਂ ਮੰਮੀ ਕਹਿ ਦਿੰਦੀ ਸੀ ਮੈਂ ਵੀ ਬਹੁਤ ਔਖਾ ਸਮਾਂ ਹੰਢਾਇਆ, ਇਸ ਕਰਕੇ ਮੈਂ ਸਮਝ ਸਕਦੀ ਹਾਂ ਜਦੋਂ ਬੰਦੇ 'ਤੇ ਔਖਾ ਟਾਈਮ ਹੁੰਦਾ ਤਾਂ ਉਹ ਕਿਸ ਤਰ੍ਹਾਂ ਲੰਘਾਉਂਦਾ, ਕਿਉਂਕਿ ਮੇਰੇ ਚਾਚੇ ਦਾ ਕੰਮ ਜ਼ਿਆਦਾ ਨਹੀਂ ਚੱਲਦਾ ਸੀ, ਬਸ ਉਹਨਾਂ ਦਾ ਮਸਾਂ ਗੁਜ਼ਾਰਾ ਹੀ ਹੁੰਦਾ ਸੀ।
ਚਾਚੀ ਮੇਰੇ ਭਰਾ ਤੋਂ ਵੀ ਪੈਸੇ ਲੈ ਜਾਂਦੀ ਸੀ, ਮੇਰਾ ਭਰਾ ਵੀ ਉਹਨੂੰ ਬਿਲਕੁਲ ਜਵਾਬ ਨਹੀਂ ਦਿੰਦਾ ਸੀ। ਇੱਕ ਦਿਨ ਮੈਂ ਕੀ ਦੇਖਿਆ ਕਿ ਮੇਰਾ ਭਰਾ ਬੈਂਕ 'ਚੋਂ ਆ ਕੇ ਸਿੱਧਾ ਹੀ ਉੱਪਰ ਕੋਠੇ 'ਤੇ ਚੜ੍ਹ ਗਿਆ ਅਤੇ ਉਹਦੇ ਹੱਥ 'ਚ ਕੋਈ ਸਮਾਨ ਸੀ ਅਤੇ ਉਸ ਟਾਈਮ ਚਾਚਾ ਘਰ ਨਹੀਂ ਸੀ ਅਤੇ ਸਮਾਨ ਫੜਾ ਕੇ ਉਹ ਜਦੋਂ ਵਾਪਸ ਆ ਰਿਹਾ ਸੀ ਤਾਂ ਮੈਨੂੰ ਦੱਸਣ ਲੱਗਾ, ਉਹ ਤਾਂ ਚਾਚੀ ਨੇ ਕੁਝ ਸਮਾਨ ਮੰਗਾਇਆ ਸੀ, ਇਸ ਕਰਕੇ ਮੈਂ ਉਹ ਸਮਾਨ ਫੜਾਉਣ ਗਿਆ ਸੀ। ਪਰ ਅਗਲੇ ਦਿਨ ਫੇਰ ਉਸ ਤਰ੍ਹਾਂ ਹੀ ਕੀਤਾ, ਜੋ ਵੀ ਦੋ ਚਾਰ ਲਿਫਾਫੇ ਉਹਦੇ ਹੱਥ ਵਿੱਚ ਸੀ ਉਹ ਚਾਚੀ ਨੂੰ ਫੜਾਉਣ ਉੱਪਰ ਚੜ੍ਹ ਗਿਆ ਅਤੇ ਪੂਰੇ ਦਸ ਮਿੰਟ ਬਾਅਦ ਥੱਲੇ ਆਇਆ ਅਤੇ ਇਸ ਤਰ੍ਹਾਂ ਹਰ ਰੋਜ਼ ਹੀ ਹੁੰਦਾ ਰਿਹਾ। ਅਤੇ ਮੈਂ ਇਹ ਗੱਲ ਮੰਮੀ ਨੂੰ ਦੱਸੀ ਤਾਂ ਮੰਮੀ ਨੇ ਮੇਰੇ ਭਰਾ ਨੂੰ ਇਹ ਗੱਲ ਪੁੱਛੀ ਤਾਂ ਮੇਰਾ ਭਰਾ ਕਹਿਣ ਲੱਗਾ, ਉਹ ਤਾਂ ਮੈਂ ਕੁਝ ਕੁੜੀ ਲਈ ਖਾਣ ਲਈ ਲਿਆਇਆ ਸੀ, ਇਸ ਕਰਕੇ ਉਹ ਦੇਣ ਗਿਆ ਸੀ। ਤਾਂ ਮੇਰਾ ਭਰਾ ਮੇਰੇ 'ਤੇ ਔਖਾ ਹੋਣ ਲੱਗਾ ਕਿ ਤੂੰ ਬਹੁਤ ਚੁਗਲੀਆਂ ਕਰਦੀ ਆ, ਤੂੰ ਮੰਮੀ ਨੂੰ ਮੇਰੇ ਖਿਲਾਫ ਭੜਕਾਉਂਦੀ ਆ। ਪਰ ਮੈਨੂੰ ਦਾਲ ਵਿੱਚ ਕੁਝ ਕਾਲਾ ਲੱਗ ਰਿਹਾ ਸੀ, ਕਿਉਂਕਿ ਜਿਸ ਤਰੀਕੇ ਨਾਲ ਚਾਚੀ ਉੱਪਰ ਖੜ੍ਹ ਕੇ ਮੇਰੇ ਭਰਾ ਵੱਲ ਦੇਖਦੀ ਰਹਿੰਦੀ ਸੀ, ਮੈਨੂੰ ਉਹਦੀ ਨਿਗਾਹ ਠੀਕ ਨਹੀਂ ਲੱਗ ਰਹੀ ਸੀ। ਜਦੋਂ ਵੀ ਉਹ ਮਾੜੀ ਜਿਹੀ ਆਵਾਜ਼ ਮਾਰਦੀ ਤਾਂ ਮੇਰਾ ਭਰਾ ਉਦੋਂ ਹੀ ਭੱਜ ਕੇ ਉਹਦੀ ਗੱਲ ਸੁਣਨ ਜਾਂਦਾ ਸੀ। ਜਦੋਂ ਇਹ ਗੱਲਾਂ ਮੰਮੀ ਨੂੰ ਦੱਸਦੀ ਤਾਂ ਮੰਮੀ ਕਹਿ ਦਿੰਦੀ ਸੀ, ਉਹਦੇ ਘਰ ਬੰਦਾ ਨਹੀਂ ਹੁੰਦਾ, ਉਹ ਦਿਨ ਵੇਲੇ ਕੰਮ 'ਤੇ ਚਲਾ ਜਾਂਦਾ, ਫਿਰ ਕੀ ਹੋ ਗਿਆ ਜੋ ਉਹ ਦਿਲਪ੍ਰੀਤ ਤੋਂ ਥੋੜ੍ਹਾ ਬਹੁਤ ਕੰਮ ਕਰਵਾ ਲੈਂਦੀ ਆ, ਤੂੰ ਐਵੇਂ ਨਾ ਮਾੜੀ ਮਾੜੀ ਗੱਲ ਫੜਿਆ ਕਰ। ਪਰ ਮੈਨੂੰ ਪਤਾ ਸੀ ਕਿ ਜ਼ਰੂਰ ਗੱਲ ਕੁਝ ਹੋਰ ਆ। ਇੱਕ ਦਿਨ ਮੈਂ ਆਪਣੇ ਕਾਲਜ ਵਿੱਚੋਂ ਘਰ ਵਾਪਸ ਆ ਰਹੀ ਸੀ ਅਤੇ ਮੈਂ ਦੇਖਿਆ ਕਿ ਦਿਲਪ੍ਰੀਤ ਉੱਥੇ ਬਾਈਕ ਲੈ ਕੇ ਖੜ੍ਹਾ ਸੀ ਅਤੇ ਉਹ ਕਿਸੇ ਦਾ ਇੰਤਜ਼ਾਰ ਕਰ ਰਿਹਾ ਸੀ। ਮੈਂ ਉੱਥੇ ਹੀ ਖੜ੍ਹੀ ਸੀ ਕਿ ਜਦੋਂ ਮੇਰੀ ਚਾਚੀ ਉਹਦੀ ਬਾਈਕ ਦੇ ਪਿੱਛੇ ਆਣ ਕੇ ਬੈਠ ਗਈ ਤਾਂ ਮੈਨੂੰ ਬੜਾ ਅਜੀਬ ਜਿਹਾ ਲੱਗਾ। ਤਾਂ ਮੈਂ ਆਪਣੇ ਭਰਾ ਦਿਲਪ੍ਰੀਤ ਨੂੰ ਫੋਨ ਲਗਾ ਲਿਆ ਅਤੇ ਉਹਨੇ ਮੇਰਾ ਫੋਨ ਨਹੀਂ ਚੁੱਕਿਆ। ਉਹਨੇ ਨੰਬਰ ਵੇਖ ਕੇ ਫੋਨ ਆਪਣੀ ਜੇਬ ਵਿੱਚ ਪਾ ਲਿਆ। ਜਿੰਨੇ ਟਾਈਮ ਤੱਕ ਮੈਂ ਉਹਨਾਂ ਕੋਲ ਪਹੁੰਚਦੀ ਉਹ ਉੱਥੋਂ ਨਿਕਲ ਗਏ ਅਤੇ ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਮੇਰੇ ਭਰਾ ਨੇ ਮੇਰਾ ਫੋਨ ਕਿਉਂ ਨਹੀਂ ਚੁੱਕਿਆ। ਉਸੇ ਟਾਈਮ ਮੈਂ ਆਪਣੀ ਮੰਮੀ ਨੂੰ ਫੋਨ ਲਾ ਕੇ ਪੁੱਛਿਆ ਕਿ ਦਿਲਪ੍ਰੀਤ ਵੀਰਾ ਕਿੱਥੇ ਆ? ਮੰਮੀ ਕਹਿੰਦੀ, ਤੈਨੂੰ ਨਹੀਂ ਪਤਾ ਇਸ ਟਾਈਮ ਬੈਂਕ ਵਿੱਚ ਹੁੰਦਾ ਆ। ਮੈਂ ਕਿਹਾ, ਉਹ ਤਾਂ ਚਾਚੀ ਨੂੰ ਲੈ ਕੇ ਬਾਈਕ 'ਤੇ ਇੱਥੋਂ ਦੀ ਲੰਘਿਆ। ਤਾਂ ਮੰਮੀ ਕਹਿੰਦੀ, ਚੱਲ ਕੋਈ ਨਾ, ਮੈਂ ਤੇਰੀ ਚਾਚੀ ਨੂੰ ਪੁੱਛਦੀ ਆਈ ਨੂੰ। ਜਦੋਂ ਮੰਮੀ ਨੇ ਚਾਚੀ ਨੂੰ ਪੁੱਛਿਆ ਤਾਂ ਚਾਚੀ ਕਹਿੰਦੀ, ਉਹ ਤਾਂ ਦਿਲਪ੍ਰੀਤ ਉੱਥੇ ਦੁਕਾਨ ਤੋਂ ਕੁਝ ਲੈਣ ਆਇਆ ਸੀ ਅਤੇ ਮੈਨੂੰ ਉੱਥੇ ਖੜ੍ਹੀ ਵੇਖ ਕੇ ਉਹ ਮੈਨੂੰ ਕਹਿੰਦਾ, ਚੱਲ ਚਾਚੀ ਮੈਂ ਤੈਨੂੰ ਘਰ ਉਤਾਰ ਆਉਣਾ, ਕਿੱਥੇ ਤੂੰ ਗਰਮੀ ਵਿੱਚ ਇਕੱਲੀ ਤੁਰ ਕੇ ਜਾਏਂਗੀ, ਇਸ ਕਰਕੇ ਉਹ ਮੈਨੂੰ ਇੱਥੇ ਉਤਾਰ ਗਿਆ। ਅਤੇ ਚਾਚੀ ਮੰਮੀ ਨੂੰ ਕਹਿਣ ਲੱਗੀ, ਤੁਹਾਨੂੰ ਕਿਹਨੇ ਦੱਸਿਆ? ਤਾਂ ਮੰਮੀ ਕਹਿੰਦੀ, ਉਹ ਤਾਂ ਮੈਨੂੰ ਰਾਜੂ ਦੱਸਦੀ ਸੀ। ਤਾਂ ਚਾਚੀ ਮੇਰੇ 'ਤੇ ਬੜੀ ਔਖੀ ਹੋਈ। ਜਦੋਂ ਮੈਂ ਘਰ ਆਈ ਤਾਂ ਮੈਨੂੰ ਕਹਿਣ ਲੱਗੀ ਕਿ ਤੂੰ ਫੋਨ 'ਤੇ ਵੀ ਚੁਗਲੀਆਂ ਕਰਦੀ ਰਹਿੰਦੀ ਆ, ਤੂੰ ਸਾਡੇ 'ਚ ਕਿਉਂ ਫਰਕ ਪਵਾਉਣ 'ਤੇ ਤੁਲੀ ਆ? ਤਾਂ ਮੈਂ ਚੁੱਪ ਕਰ ਗਈ। ਇੱਕ ਦਿਨ ਮੇਰੀ ਭੂਆ ਵਿਆਹ ਦਾ ਕਾਰਡ ਲੈ ਕੇ ਆ ਗਈ। ਭੂਆ ਦੀ ਕੁੜੀ ਦਾ ਵਿਆਹ ਸੀ। ਸਾਨੂੰ ਬੜਾ ਚਾਅ ਚੜ੍ਹ ਗਿਆ, ਅਸੀਂ ਪਹਿਲੀ ਨਾਨਕੇ ਛੱਕ ਭਰਨੀ ਸੀ। ਤਾਂ ਮੇਰਾ ਭਰਾ ਕਹਿਣ ਲੱਗਾ ਕਿ ਚੱਲ ਮੰਮੀ ਨਾਨਕੇ ਛੱਕ ਆਪਾਂ ਹੀ ਭਰ ਦਿੰਦੇ ਹਾਂ, ਚਾਚੇ ਹੁਣਾਂ ਕੋਲ ਇੰਨੇ ਪੈਸੇ ਨਹੀਂ ਆ। ਤਾਂ ਚਾਚੀ ਤਾਂ ਵਿਚਾਰੀ ਅੱਗੇ ਇੰਨੀ ਤੰਗੀ ਕੱਟਦੀ ਆ।
ਉਹਨਾਂ ਕੋਲੋਂ ਕਿੱਥੇ ਨਾਨਕੇ ਸ਼ੱਕ ਭਰੀ ਜਾਣੀ ਆ, ਇਸ ਕਰਕੇ ਆਪਾਂ ਹੀ ਇਕੱਲੇ ਨਾਨਕੇ ਸ਼ੱਕ ਭਰ ਦਿੰਨੇ ਆ। ਪਰ ਮੈਂ ਆਪਣੇ ਭਰਾ ਨੂੰ ਕਿਹਾ ਕਿ ਆਪਣੇ ਵੀ ਤਾਂ ਇੰਨੇ ਖਰਚੇ ਆ, ਮੇਰੀ ਪੜ੍ਹਾਈ 'ਤੇ ਕਿੰਨਾ ਖਰਚਾ ਹੋਈ ਜਾਂਦਾ ਅਤੇ ਆਪਣੇ ਘਰ ਦੇ ਵੀ ਕਿੰਨੇ ਖਰਚੇ ਆ, ਤੂੰ ਇਕੱਲਾ ਆਪਣੇ ਸਿਰ ਭਾਰ ਪਾਈ ਜਾਂਦਾ ਰਹਿੰਦਾ, ਜ਼ਿਆਦਾ ਨਹੀਂ ਥੋੜ੍ਹਾ ਬਹੁਤ ਤਾਂ ਉਹ ਵੀ ਪੈਸੇ ਦੇ ਹੀ ਸਕਦੇ ਆ, ਨਾਲੇ ਇੰਨੇ ਵੀ ਉਹ ਗਰੀਬ ਨਹੀਂ ਆ ਜਿੰਨੇ ਤੂੰ ਬਣਾ ਦਿੱਤੇ। ਚੰਗਾ ਭਲਾ ਤਾਂ ਕੰਮ ਚੱਲਦਾ ਚਾਚੇ ਦਾ, ਨਾਲੇ ਕੁੜੀ ਵੀ ਤਾਂ ਕਿੰਨੇ ਵਧੀਆ ਸਕੂਲ ਵਿੱਚ ਪਾਈ ਹੋਈ ਆ, ਜੇ ਇੰਨੀ ਤੰਗੀ ਹੋਵੇ ਤਾਂ ਉਹ ਕਿਸੇ ਘਟੀਆ ਸਕੂਲ ਵਿੱਚ ਕੁੜੀ ਨੂੰ ਪਾ ਦੇਣ। ਤਾਂ ਮੇਰਾ ਭਰਾ ਮੈਨੂੰ ਬਹੁਤ ਗੁੱਸੇ ਵਿੱਚ ਬੋਲਿਆ ਕਿ ਤੂੰ ਜ਼ਿਆਦਾ ਦਖਲਅੰਦਾਜ਼ੀ ਨਾ ਕਰਿਆ ਕਰ। ਤਾਂ ਮੈਂ ਚੁੱਪ ਕਰ ਗਈ। ਪਰ ਇਹ ਗੱਲ ਮੈਂ ਬਹੁਤ ਵਾਰ ਨੋਟ ਕੀਤੀ ਸੀ ਕਿ ਮੇਰਾ ਭਰਾ ਮੇਰੇ ਚਾਚੇ ਹੁਣਾਂ ਦਾ ਕੁਝ ਜ਼ਿਆਦਾ ਹੀ ਕਰਦਾ, ਉਹਨੂੰ ਆਪਣੀ ਚਾਚੀ 'ਤੇ ਜ਼ਿਆਦਾ ਹੀ ਤਰਸ ਆਉਂਦਾ ਸੀ। ਅਗਲੇ ਟਾਈਮ ਜਦੋਂ ਅਸੀਂ ਵਿਆਹ ਜਾਣਾ ਸੀ ਤਾਂ ਮੇਰੀ ਚਾਚੀ ਨੇ ਪੈਸੇ ਲਿਆ ਕੇ ਮੇਰੀ ਮੰਮੀ ਨੂੰ ਦੇ ਦਿੱਤੇ ਤੇ ਉਹ ਕਹਿਣ ਲੱਗੀ, ਨਾਨਕੇ ਸ਼ੱਕ ਵਾਲੇ ਪੈਸੇ ਸਾਡਾ ਜੋ ਅੱਧ ਬਣਦਾ ਸੀ ਉਹ ਮੈਂ ਤੁਹਾਨੂੰ ਦੇ ਦਿੱਤਾ ਆ। ਮੈਨੂੰ ਲੱਗਦਾ ਸੀ ਉਹ ਪੈਸੇ ਮੇਰੇ ਭਰਾ ਨੇ ਹੀ ਉਹਨਾਂ ਨੂੰ ਫੜਾਏ ਹੋਣਗੇ, ਕਿਉਂਕਿ ਉਹ ਬੈਂਕ ਵਿੱਚੋਂ ਆ ਕੇ ਚਾਚੀ ਨੂੰ ਕੁਝ ਫੜਾ ਰਿਹਾ ਸੀ। ਅਸੀਂ ਸਾਰੇ ਇਕੱਠੇ ਵਿਆਹ 'ਤੇ ਗਏ ਸੀ ਤੇ ਬਹੁਤ ਇੰਜੋਏ ਕੀਤਾ। ਵਿਆਹ ਤੋਂ ਬਾਅਦ ਮੰਮੀ ਨੂੰ ਉੱਥੇ ਭੂਆ ਨੇ ਰੱਖ ਲਿਆ। ਭੂਆ ਕਹਿਣ ਲੱਗੀ ਕਿ ਮੇਰੇ ਨਾਲ ਸਾਰਾ ਸਮਾਨ ਸੰਭਾਲ ਦੇਈਂ, ਨਾਲੇ ਸਫਾਈਆਂ ਕਰਵਾ ਦੇਈਂ। ਇਸ ਤਰ੍ਹਾਂ ਹੀ ਮੰਮੀ ਉੱਥੇ ਰਹਿ ਪਈ। ਮੈਂ ਤੇ ਮੇਰਾ ਭਰਾ ਤੇ ਚਾਚਾ ਚਾਚੀ ਅਸੀਂ ਸਾਰੇ ਵਾਪਸ ਆ ਗਏ। ਅਗਲੀ ਸਵੇਰ ਨੂੰ ਮੇਰਾ ਭਰਾ ਮੈਨੂੰ ਕਹਿ ਰਿਹਾ ਸੀ ਕਿ ਮੇਰੇ ਬਹੁਤ ਦਰਦ ਹੋ ਰਿਹਾ, ਮੈਨੂੰ ਲੱਗਦਾ ਮੇਰੇ ਧਰਨ ਪੈ ਗਈ ਆ, ਤੂੰ ਉੱਪਰੋਂ ਚਾਚੀ ਨੂੰ ਬੁਲਾ ਕੇ ਲੈ ਕੇ ਆ। ਤਾਂ ਮੈਂ ਉਹਨੂੰ ਕਿਹਾ ਕਿ ਤੂੰ ਕਿਸੇ ਡਾਕਟਰ ਕੋਲੋਂ ਦਵਾਈ ਲੈ ਕੇ ਆ। ਤਾਂ ਉਹ ਮੈਨੂੰ ਕਹਿੰਦਾ, ਜਿੰਨੀ ਗੱਲ ਤੈਨੂੰ ਕਹੀ ਓਨਾ ਕੰਮ ਕਰ, ਤੂੰ ਚਾਚੀ ਨੂੰ ਬੁਲਾ ਕੇ ਲਿਆ, ਉਹ ਧਰਨ ਕੱਢਣ ਵਿੱਚ ਬਹੁਤ ਮਾਹਰ ਆ। ਜਦੋਂ ਵੀ ਕਿਸੇ ਦੇ ਧਰਨ ਪੈ ਜਾਂਦੀ ਸੀ ਤਾਂ ਸਾਰੇ ਚਾਚੀ ਕੋਲੋਂ ਧਰਨ ਕਢਾਉਂਦੇ ਆ। ਮੈਂ ਚਾਚੀ ਨੂੰ ਆਵਾਜ਼ ਮਾਰੀ ਪਰ ਉਹ ਅੰਦਰ ਸੀ, ਇਸ ਕਰਕੇ ਮੈਨੂੰ ਉੱਪਰ ਉਹਦੇ ਘਰ ਵਿੱਚ ਜਾਣਾ ਪਿਆ। ਜਦੋਂ ਮੈਂ ਚਾਚੀ ਕੋਲ ਗਈ ਤਾਂ ਮੈਂ ਉਹਨੂੰ ਕਿਹਾ ਕਿ ਦਿਲਪ੍ਰੀਤ ਦੇ ਧਰਨ ਪਈ ਆ, ਉਹ ਤੁਹਾਨੂੰ ਬੁਲਾ ਰਿਹਾ। ਚਾਚੀ ਉਸੇ ਵੇਲੇ ਸਾਰੇ ਕੰਮ ਛੱਡ ਕੇ ਥੱਲੇ ਭੱਜੀ ਆਈ ਤੇ ਦਿਲਪ੍ਰੀਤ ਉੱਠ ਕੇ ਅੰਦਰ ਰੂਮ ਵਿੱਚ ਚਲਾ ਗਿਆ ਤੇ ਉੱਥੇ ਹੀ ਪਿੱਛੇ ਚਾਚੀ ਚਲੀ ਗਈ। ਮੈਨੂੰ ਥੋੜ੍ਹਾ ਅਜੀਬ ਜਿਹਾ ਲੱਗਾ ਕਿਉਂਕਿ ਮੈਂ ਲੌਬੀ ਵਿੱਚ ਬੈਠੀ ਸੀ, ਉਹ ਮੇਰੇ ਸਾਹਮਣੇ ਵੀ ਧਰਨ ਕੱਢ ਸਕਦੀ ਸੀ, ਪਰ ਉਹ ਉੱਠ ਕੇ ਦੋਵੇਂ ਜਾਣੇ ਅੰਦਰ ਚਲੇ ਗਏ ਤੇ ਕੁੰਡੀ ਲਾ ਲਈ। ਮੈਂ ਆਪਣੀ ਕਿਤਾਬ ਪੜ੍ਹ ਰਹੀ ਸੀ। ਮੈਂ ਦੇਖਿਆ ਕਿ ਉਹਨਾਂ ਨੂੰ ਅੰਦਰ ਗਏ ਅੱਧਾ ਘੰਟਾ ਹੋ ਗਿਆ ਸੀ, ਪਰ ਅਜੇ ਤੱਕ ਉਹ ਬਾਹਰ ਨਹੀਂ ਆਏ। ਜਦੋਂ ਮੈਂ ਆਪਣੇ ਭਰਾ ਨੂੰ ਆਵਾਜ਼ ਮਾਰੀ, ਮੇਰੇ ਆਵਾਜ਼ ਮਾਰਨ 'ਤੇ ਉਹ ਬਾਹਰ ਆਏ ਤੇ ਫਿਰ ਚਾਚੀ ਉੱਪਰ ਆਪਣੇ ਘਰ ਚਲੀ ਗਈ। ਮੰਮੀ ਇੱਕ ਹਫ਼ਤਾ ਭੂਆ ਕੋਲ ਰਹੀ ਤੇ ਇੱਕ ਹਫ਼ਤੇ ਵਿੱਚ ਰੋਜ਼ ਚਾਚੀ ਮੇਰੇ ਭਰਾ ਦੇ ਧਰਨ ਕੱਢਣ ਦੇ ਬਹਾਨੇ ਆ ਜਾਂਦੀ ਸੀ, ਪਰ ਮੈਨੂੰ ਸਮਝ ਲੱਗ ਰਿਹਾ ਸੀ ਕਿ ਇਹ ਧਰਨ ਦਾ ਬਹਾਨਾ ਬਣਾਉਂਦੇ ਆ, ਇਹ ਮੈਨੂੰ ਪਾਗਲ ਬਣਾ ਰਹੇ ਸੀ। ਮੈਨੂੰ ਲੱਗ ਰਿਹਾ ਸੀ ਜਿਵੇਂ ਉਹ ਇੱਕ ਦੂਜੇ ਨਾਲ ਗਲਤ ਹੋਣ, ਪਰ ਮੈਨੂੰ ਪੱਕਾ ਨਹੀਂ ਪਤਾ ਸੀ। ਮੈਨੂੰ ਇੱਕ ਵਾਰ ਲੱਗ ਰਿਹਾ ਸੀ ਕਿ ਸ਼ਾਇਦ ਚਾਚੀ ਪੈਸੇ ਖਾਣ ਦੀ ਮਾਰੀ ਮੇਰੇ ਭਰਾ ਨਾਲ ਮਿੱਠੀ ਮਿੱਠੀ ਬਣ ਕੇ ਰਹਿੰਦੀ ਆ, ਇਸ ਕਰਕੇ ਉਹਦੇ ਧਰਨ ਕੱਢਣ ਆਉਂਦੀ ਆ ਕਿ ਉਹ ਮੈਨੂੰ ਚੰਗਾ ਮੰਨੇ, ਪਰ ਮੈਨੂੰ ਪੱਕਾ ਕੁਝ ਵੀ ਨਹੀਂ ਪਤਾ ਸੀ ਕਿ ਇੱਦਾਂ ਕਿਉਂ ਕਰਦੀ ਆ। ਇੱਕ ਦਿਨ ਚਾਚੀ ਘਰ ਆ ਗਈ ਤੇ ਕਹਿੰਦੀ ਕਿ ਮੈਂ ਦਿਲਪ੍ਰੀਤ ਨੂੰ ਲੈ ਕੇ ਸ਼ਾਪਿੰਗ ਕਰਨ ਜਾਣਾ, ਤੇਰਾ ਚਾਚਾ ਲੇਟ ਆਊਗਾ, ਮੈਂ ਕੁਝ ਸੂਟ ਲੈ ਕੇ ਆਉਣੇ ਆ, ਇਸ ਕਰਕੇ ਮੈਂ ਦਿਲਪ੍ਰੀਤ ਨੂੰ ਨਾਲ ਲੈ ਜਾਂਦੀ ਹਾਂ। ਤਾਂ ਮੈਂ ਕਿਹਾ ਚਲੋ ਮੈਂ ਵੀ ਨਾਲ ਚੱਲਦੀ ਹਾਂ, ਇਸ ਬਹਾਨੇ ਮੈਂ ਵੀ ਘੁੰਮ ਫਿਰ ਆਊਂਗੀ। ਤਾਂ ਉਹ ਕਹਿੰਦੀ ਤੂੰ ਕੀ ਕਰੇਂਗੀ ਉੱਥੇ, ਤੂੰ ਮੇਰੀ ਕੁੜੀ ਦਾ ਧਿਆਨ ਰੱਖੀਂ। ਇਸ ਤਰ੍ਹਾਂ ਕਹਿ ਕੇ ਉਹ ਦੋਵੇਂ ਜਣੇ ਸ਼ਾਮ ਨੂੰ ਚਲੇ ਗਏ। ਮੈਨੂੰ ਬਹੁਤ ਗੁੱਸਾ ਆਇਆ।
ਮੈਂ ਇਹ ਗੱਲ ਮੰਮੀ ਨੂੰ ਫੋਨ ਕਰਕੇ ਦੱਸੀ ਤਾਂ ਮੰਮੀ ਮੈਨੂੰ ਵੀ ਬੋਲਣ ਲੱਗ ਪਈ ਕਿ ਤੂੰ ਮਾੜੀ ਮਾੜੀ ਗੱਲ ਕਿਉਂ ਫੜ ਲੈਂਦੀ ਆ, ਇਹ ਕੋਈ ਗੱਲ ਹੈ ਦੱਸਣ ਵਾਲੀ, ਐਵੇਂ ਬੱਚਿਆਂ ਵਾਲੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਪਰ ਮੈਨੂੰ ਜੋ ਸਮਝ ਲੱਗ ਰਿਹਾ ਸੀ ਉਹ ਮੰਮੀ ਨੂੰ ਨਹੀਂ ਦਿਖ ਰਿਹਾ ਸੀ, ਕਿਉਂਕਿ ਮੰਮੀ ਆਪ ਬਹੁਤ ਭੋਲੀ ਆ, ਉਹਨੂੰ ਸਾਰੇ ਆਪਣੇ ਵਰਗੇ ਹੀ ਲੱਗਦੇ ਆ। ਅਗਲੇ ਦਿਨ ਮੰਮੀ ਘਰ ਆ ਗਈ ਸੀ। ਜਦੋਂ ਮੈਂ ਕਾਲਜ ਲਈ ਤਿਆਰ ਹੋ ਰਹੀ ਸੀ ਤਾਂ ਮੰਮੀ ਮੈਨੂੰ ਦੱਸਣ ਲੱਗੀ ਕਿ ਮੈਨੂੰ ਲੱਗਦਾ ਤੇਰੇ ਭਰਾ ਦੀ ਕਿਸੇ ਕੁੜੀ ਨਾਲ ਗੱਲਬਾਤ ਆ। ਮੈਂ ਕਿਹਾ ਤੁਹਾਨੂੰ ਕਿਹਨੇ ਕਿਹਾ? ਤਾਂ ਮੰਮੀ ਦੱਸਣ ਲੱਗੀ ਕਿ ਕਿਸੇ ਕੁੜੀ ਦਾ ਫੋਨ ਆਇਆ ਸੀ, ਦਿਲਪ੍ਰੀਤ ਨਹਾਉਂਦਾ ਸੀ, ਜਦੋਂ ਮੈਂ ਚੁੱਕ ਲਿਆ ਤਾਂ ਉਹ ਮੈਨੂੰ ਕਹਿਣ ਲੱਗੀ ਕਿ ਮੈਂ ਇਹਦੇ ਬੈਂਕ ਵਿੱਚੋਂ ਬੋਲਦੀ ਹਾਂ। ਤਾਂ ਫਿਰ ਮੈਂ ਮੰਮੀ ਨੂੰ ਕਿਹਾ ਹੋ ਸਕਦਾ ਉਹਦੀ ਬੈਂਕ ਵਿੱਚੋਂ ਕੋਈ ਮੁਲਾਜ਼ਮ ਕੁੜੀ ਹੋਵੇ ਅਤੇ ਬੈਂਕ ਦਾ ਕੋਈ ਜ਼ਰੂਰੀ ਕੰਮ ਹੋਵੇ। ਤਾਂ ਮੰਮੀ ਕਹਿਣ ਲੱਗੀ ਜਿਸ ਤਰੀਕੇ ਨਾਲ ਉਹ ਗੱਲ ਕਰ ਰਹੀ ਸੀ ਮੈਨੂੰ ਤਾਂ ਲੱਗਦਾ ਦਿਲਪ੍ਰੀਤ ਦੀ ਸਹੇਲੀ ਹੋਣੀ ਆ। ਮੰਮੀ ਹੱਸਣ ਲੱਗ ਪਏ ਅਤੇ ਕਹਿੰਦੇ ਲੱਗਦਾ ਮੁੰਡਾ ਤਾਂ ਹੁਣ ਜਲਦੀ ਹੀ ਵਿਆਹ ਦਿਖਾਊਗਾ। ਅਗਲੇ ਦਿਨ ਮੈਂ ਆਪਣੀ ਸਹੇਲੀ ਦੇ ਘਰ ਕਾਪੀ ਲੈਣ ਗਈ ਤਾਂ ਉੱਥੇ ਮੇਰੀ ਸਹੇਲੀ ਮੈਨੂੰ ਕਹਿਣ ਲੱਗੀ ਕਿ ਤੇਰਾ ਭਰਾ ਅੱਜ ਕਿਸੇ ਕੁੜੀ ਨਾਲ ਬਾਈਕ 'ਤੇ ਗਿਆ ਸੀ। ਮੈਂ ਕਿਹਾ ਪਰ ਮੇਰਾ ਭਰਾ ਤਾਂ ਬੈਂਕ ਵਿੱਚ ਆ। ਤਾਂ ਉਹ ਕਹਿੰਦੀ ਅੱਜ ਤਾਂ ਬੈਂਕਾਂ ਵਿੱਚ ਛੁੱਟੀ ਆ। ਮੈਨੂੰ ਇਹ ਸੁਣ ਕੇ ਬੜੀ ਹੈਰਾਨੀ ਹੋਈ। ਉਹ ਕਹਿਣ ਲੱਗੀ ਕਿ ਜੋ ਕੁੜੀ ਉਹਦੇ ਪਿੱਛੇ ਬੈਠੀ ਸੀ ਉਹਦਾ ਮੂੰਹ ਕਵਰ ਕੀਤਾ ਹੋਇਆ ਸੀ। ਮੈਨੂੰ ਲੱਗਾ ਜ਼ਰੂਰ ਮੇਰੇ ਭਰਾ ਦੀ ਗਰਲਫਰੈਂਡ ਹੋਣੀ ਆ, ਪਰ ਮੈਨੂੰ ਇੰਨਾ ਕੁ ਧੀਰਜ ਹੋਇਆ ਕਿ ਚੱਲ ਸ਼ੁਕਰ ਆ ਜੋ ਮੈਂ ਚਾਚੀ ਨਾਲ ਦਿਲਪ੍ਰੀਤ ਵੀਰੇ ਦਾ ਰਿਸ਼ਤਾ ਬਣਾਉਂਦੀ ਸੀ ਉਹ ਸਿਰਫ ਮੇਰੇ ਮਨ ਦਾ ਵਹਿਮ ਹੀ ਸੀ। ਜਦੋਂ ਮੈਂ ਆਪਣੀ ਫਰੈਂਡ ਦੇ ਘਰੋਂ ਆਪਣੇ ਘਰ ਵਾਪਿਸ ਆਈ ਤਾਂ ਮੈਂ ਵੇਖਿਆ ਕਿ ਦਿਲਪ੍ਰੀਤ ਘਰ ਆ ਚੁੱਕਾ ਸੀ ਅਤੇ ਮੈਂ ਜਦੋਂ ਉੱਪਰ ਚਾਚੀ ਕੋਲੋਂ ਆਪਣਾ ਚਾਰਜਰ ਫੜਨ ਗਈ ਤਾਂ ਮੈਂ ਦੇਖਿਆ ਕਿ ਚਾਚੀ ਨੇ ਬੜੀ ਟੌਰ ਕੱਢੀ ਹੋਈ ਸੀ, ਜਿਵੇਂ ਉਹ ਕਿਤੋਂ ਆਈ ਹੋਵੇ। ਤਾਂ ਮੈਂ ਚਾਚੀ ਨੂੰ ਪੁੱਛਿਆ ਤੁਸੀਂ ਕਿਤੇ ਗਏ ਸੀ? ਤਾਂ ਉਹ ਕਹਿੰਦੀ ਹਾਂ ਮੈਂ ਥੋੜ੍ਹਾ ਸਮਾਨ ਲੈਣ ਬਾਜ਼ਾਰ ਗਈ ਸੀ। ਤਾਂ ਮੈਨੂੰ ਸ਼ੱਕ ਹੋਇਆ ਕਿਤੇ ਇਹ ਦਿਲਪ੍ਰੀਤ ਵੀਰੇ ਨਾਲ ਤਾਂ ਨਹੀਂ ਗਈ ਸੀ। ਤਾਂ ਮੈਂ ਜਦੋਂ ਆਪਣੀ ਸਹੇਲੀ ਨੂੰ ਫੋਨ ਲਾ ਕੇ ਪੁੱਛਿਆ ਕਿ ਜੋ ਮੇਰੇ ਭਰਾ ਦੇ ਪਿੱਛੇ ਕੁੜੀ ਬੈਠੀ ਸੀ ਉਹਨੇ ਕਿਹੜੇ ਰੰਗ ਦਾ ਸੂਟ ਪਾਇਆ ਸੀ, ਤਾਂ ਉਹਨੇ ਦੱਸਿਆ ਕਿ ਉਹਦੇ ਸੂਟ ਨਹੀਂ, ਉਹਦੇ ਤਾਂ ਜੀਨ ਪਾਈ ਹੋਈ ਸੀ, ਪਰ ਉਹਨੇ ਰੈੱਡ ਦੁਪੱਟਾ ਲਿਆ ਹੋਇਆ ਸੀ। ਅਤੇ ਉਸ ਟਾਈਮ ਮੇਰੀ ਚਾਚੀ ਨੇ ਵੀ ਰੈੱਡ ਦੁਪੱਟਾ ਲਿਆ ਹੋਇਆ ਸੀ, ਪਰ ਸੂਟ ਉਹ ਨਵਾਂ ਪਾਈ ਫਿਰਦੀ ਸੀ। ਜਾਂ ਫਿਰ ਇਹ ਹੋ ਸਕਦਾ ਸੀ ਕਿ ਉਹ ਘਰੋਂ ਸੂਟ ਪਾ ਕੇ ਗਈ ਹੋਵੇ ਅਤੇ ਉੱਥੇ ਜਾ ਕੇ ਉਹਨੇ ਜੀਨ ਪਾਈ ਹੋਵੇ। ਮੇਰਾ ਦਿਮਾਗ ਖਰਾਬ ਹੋ ਗਿਆ, ਪਤਾ ਨਹੀਂ ਲੱਗ ਰਿਹਾ ਸੀ ਕਿ ਮੈਂ ਸਹੀ ਸੋਚ ਰਹੀ ਹਾਂ ਜਾਂ ਗਲਤ। ਹੁਣ ਮੇਰਾ ਸ਼ੱਕ ਅੱਗੇ ਨਾਲੋਂ ਵੀ ਵੱਧ ਗਿਆ ਸੀ। ਹੁਣ ਮੈਂ ਆਪਣੇ ਭਰਾ ਅਤੇ ਚਾਚੀ 'ਤੇ ਬਹੁਤ ਨਜ਼ਰ ਰੱਖਦੀ, ਕਿਉਂਕਿ ਬਿਨਾਂ ਪ੍ਰੂਫ ਤੋਂ ਮੈਂ ਉਹਨਾਂ ਨੂੰ ਕੁਝ ਵੀ ਨਹੀਂ ਕਹਿ ਸਕਦੀ ਸੀ ਅਤੇ ਨਾ ਹੀ ਮੰਮੀ ਨੂੰ ਕੁਝ ਦੱਸ ਸਕਦੀ ਸੀ। ਮੇਰਾ ਚਾਚਾ ਕਈ ਵਾਰ ਰਾਤ ਨੂੰ ਦੂਰ ਪ੍ਰੋਗਰਾਮ ਲਾਉਣ ਜਾਂਦਾ ਅਤੇ ਰਾਤ ਨੂੰ ਕਈ ਵਾਰ ਘਰ ਨਹੀਂ ਆਉਂਦਾ ਸੀ। ਇੱਕ ਦਿਨ ਮੈਂ ਰਾਤ ਨੂੰ ਬਾਥਰੂਮ ਕਰਨ ਉੱਠੀ ਤਾਂ ਮੈਂ ਵੇਖਿਆ ਕਿ ਦਿਲਪ੍ਰੀਤ ਜਲਦੀ ਜਲਦੀ ਪੌੜੀਆਂ ਚੜ੍ਹਦਾ ਜਾ ਰਿਹਾ ਸੀ। ਤਕਰੀਬਨ ਰਾਤ ਦੇ ਗਿਆਰਾਂ ਵਜੇ ਹੋਏ ਸੀ ਅਤੇ ਉਸ ਦਿਨ ਮੇਰੇ ਚਾਚਾ ਜੀ ਘਰ ਨਹੀਂ ਆਏ ਸੀ। ਹੁਣ ਤਾਂ ਮੇਰਾ ਸ਼ੱਕ ਯਕੀਨ ਵਿੱਚ ਬਦਲ ਗਿਆ ਕਿ ਮੇਰਾ ਭਰਾ ਚਾਚੀ ਕੋਲ ਗਲਤ ਕਰਨ ਜਾ ਰਿਹਾ। ਮੈਂ ਉਦੋਂ ਹੀ ਆਪਣੀ ਮੰਮੀ ਨੂੰ ਉਠਾ ਦਿੱਤਾ। ਜਦੋਂ ਅਸੀਂ ਲਾਈਟ ਜਗਾ ਲਈ ਤਾਂ ਪਤਾ ਨਹੀਂ ਉਹਨਾਂ ਨੂੰ ਪਤਾ ਲੱਗ ਗਿਆ, ਤਾਂ ਮੇਰਾ ਭਰਾ ਵਾਪਸ ਆ ਗਿਆ ਅਤੇ ਕਹਿਣ ਲੱਗਾ ਕਿ ਮੈਂ ਚਾਚੀ ਕੋਲੋਂ ਚਾਰਜਰ ਲੈ ਕੇ ਆਇਆ, ਉਹ ਮੇਰਾ ਚਾਰਜਰ ਲੈ ਕੇ ਗਈ ਸੀ। ਤਾਂ ਉਹ ਮੰਮੀ ਨੂੰ ਕਹਿਣ ਲੱਗਾ ਤੁਸੀਂ ਕਿਉਂ ਉੱਠੇ ਹੋ? ਤਾਂ ਮੰਮੀ ਕਹਿੰਦੀ ਉਹ ਤਾਂ ਰਾਜੂ ਨੂੰ ਭੁਲੇਖਾ ਪੈ ਗਿਆ ਸੀ ਕਿ ਪਤਾ ਨਹੀਂ ਦਿਲਪ੍ਰੀਤ ਕਿੱਧਰ ਚਲਾ ਗਿਆ।
ਤਾਂ ਉਹ ਮੇਰੇ ਵੱਲ ਔਖਾ ਔਖਾ ਦੇਖ ਰਿਹਾ ਸੀ ਤੇ ਮੰਮੀ ਮੈਨੂੰ ਗੁੱਸੇ 'ਚ ਬਹੁਤ ਬੋਲੀ ਕਿ ਤੂੰ ਐਵੇਂ ਸ਼ੱਕ ਕਰਦੀ ਰਹਿੰਦੀ ਆ। ਇੱਕ ਵਾਰ ਮੈਂ ਫਿਰ ਝੂਠੀ ਪੈ ਗਈ, ਪਰ ਮੈਂ ਇਹ ਸੋਚ ਰਹੀ ਸੀ ਕਿ ਇਹ ਇੰਨੀ ਰਾਤ ਨੂੰ ਚਾਰਜਰ ਲੈਣ ਗਿਆ ਸੀ, ਕਿਉਂਕਿ ਅੱਗੇ ਤਾਂ ਦਿਲਪ੍ਰੀਤ ਉਸ ਟਾਈਮ ਸੌਂ ਜਾਂਦਾ ਸੀ ਕਿਉਂਕਿ ਉਹਨੇ ਸਵੇਰੇ ਜਲਦੀ ਜਾਣਾ ਹੁੰਦਾ ਸੀ। ਹੁਣ ਮੈਂ ਉਹਨਾਂ 'ਤੇ ਹੋਰ ਵੀ ਗਹਿਰੀ ਨਜ਼ਰ ਰੱਖਣ ਲੱਗ ਪਈ, ਕਿਉਂਕਿ ਮੈਨੂੰ ਪਤਾ ਸੀ ਉਹ ਮੈਨੂੰ ਬੇਵਕੂਫ ਬਣਾ ਰਹੇ ਆ ਤੇ ਮੈਂ ਹਰ ਰਾਤ ਉਹਨਾਂ 'ਤੇ ਨਜ਼ਰ ਰੱਖਦੀ ਸੀ। ਇੱਕ ਦਿਨ ਮੰਮੀ ਮੇਰੇ ਨਾਨਕੇ ਗਈ ਹੋਈ ਸੀ ਤੇ ਮੈਂ ਕਾਲਜ ਗਈ ਹੋਈ ਸੀ। ਉਸ ਦਿਨ ਮੇਰਾ ਭਰਾ ਘਰ ਸੀ, ਉਹਨੂੰ ਬੁਖਾਰ ਹੋ ਗਿਆ ਸੀ, ਤਾਂ ਉਸ ਦਿਨ ਮੈਂ ਕਾਲਜ ਵਿੱਚੋਂ ਜਲਦੀ ਵਾਪਿਸ ਆ ਗਈ। ਮੈਨੂੰ ਪਤਾ ਸੀ ਕਿ ਅੱਜ ਸੱਚਾਈ ਦਾ ਪਤਾ ਲੱਗ ਹੀ ਜਾਣਾ ਆ ਤੇ ਮੈਂ ਬਹੁਤ ਚਲਾਕੀ ਨਾਲ ਜਦੋਂ ਘਰ ਆਈ ਤਾਂ ਮੈਂ ਵੇਖਿਆ ਕਿ ਦਿਲਪ੍ਰੀਤ ਦੇ ਕਮਰੇ ਦੀ ਕੁੰਡੀ ਅੰਦਰੋਂ ਲੱਗੀ ਹੋਈ ਸੀ ਤੇ ਜਦੋਂ ਮੈਂ ਗੇਟ ਖੜਕਾਇਆ ਤਾਂ ਮੇਰਾ ਭਰਾ ਅੰਦਰੋਂ ਦਸ ਮਿੰਟ ਬਾਅਦ ਨਿਕਲਿਆ ਤੇ ਜਦੋਂ ਮੈਂ ਅੰਦਰ ਗਈ ਤਾਂ ਮੈਂ ਦੇਖਿਆ ਕਿ ਪਰਦੇ ਓਹਲੇ ਮੇਰੀ ਚਾਚੀ ਖੜ੍ਹੀ ਸੀ। ਮੈਂ ਉਹਨਾਂ ਨੂੰ ਰੰਗੇ ਹੱਥੀਂ ਫੜ ਲਿਆ। ਮੈਂ ਆਪਣੇ ਭਰਾ ਨੂੰ ਕਿਹਾ, ਤੁਹਾਨੂੰ ਸ਼ਰਮ ਨਹੀਂ ਆਉਂਦੀ ਚਾਚੀ ਨਾਲ ਇਹ ਕੁਝ ਕਰਦੇ? ਤਾਂ ਮੇਰਾ ਭਰਾ ਮੈਨੂੰ ਕਹਿੰਦਾ, ਅਸੀਂ ਦੋਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ, ਜੇ ਤੈਨੂੰ ਅੱਜ ਪਤਾ ਲੱਗ ਹੀ ਗਿਆ ਤਾਂ ਤੂੰ ਕਿਸੇ ਕੋਲ ਕੋਈ ਗੱਲ ਨਾ ਕਰੀਂ। ਤਾਂ ਮੇਰੀ ਚਾਚੀ ਕਹਿਣ ਲੱਗੀ, ਨਾਲੇ ਇਹਦੀ ਗੱਲ 'ਤੇ ਕਿਹਨੇ ਯਕੀਨ ਕਰਨਾ, ਪਹਿਲਾਂ ਵੀ ਇਹ ਆਪਣੀ ਮੰਮੀ ਨੂੰ ਬਹੁਤ ਵਾਰ ਆਪਣੇ ਬਾਰੇ ਦੱਸ ਚੁੱਕੀ ਆ। ਮੇਰਾ ਭਰਾ ਕਹਿੰਦਾ, ਆਪਣਾ ਮੂੰਹ ਬੰਦ ਹੀ ਰੱਖੀਂ, ਨਹੀਂ ਤਾਂ ਫਿਰ ਮੰਮੀ ਨੇ ਤੇਰੇ ਨਾਲ ਹੀ ਗੁੱਸੇ ਹੋਣਾ ਆ, ਤੇ ਜੇ ਤੂੰ ਚਾਹੁੰਦੀ ਆ ਕਿ ਆਪਣਾ ਰਿਸ਼ਤਾ ਵਧੀਆ ਬਣਿਆ ਰਹੇ ਤਾਂ ਤੂੰ ਆਪਣਾ ਮੂੰਹ ਬੰਦ ਹੀ ਰੱਖੀਂ। ਮੇਰਾ ਭਰਾ ਇਹ ਗੱਲ ਮੈਨੂੰ ਵਾਰ-ਵਾਰ ਕਹਿ ਰਿਹਾ ਸੀ। ਮੇਰਾ ਤਾਂ ਦਿਲ ਹੀ ਟੁੱਟ ਗਿਆ, ਕਿਉਂਕਿ ਜੇ ਕੋਈ ਹੋਰ ਕੁੜੀ ਹੁੰਦੀ ਤਾਂ ਮੈਨੂੰ ਖੁਸ਼ੀ ਹੋਣੀ ਸੀ, ਪਰ ਉਹ ਤਾਂ ਮੇਰੀ ਆਪਣੀ ਚਾਚੀ ਸੀ ਤੇ ਇੱਕ ਬੱਚੇ ਦੀ ਮਾਂ ਆ, ਤੇ ਮੇਰਾ ਭਰਾ ਉਹਦੇ ਪਿੱਛੇ ਪਾਗਲ ਹੋਇਆ ਫਿਰਦਾ ਸੀ। ਤਾਂ ਹੀ ਮੈਂ ਸੋਚਣਾ ਕਿ ਹਰ ਚੀਜ਼ ਪਹਿਲਾਂ ਉਹ ਚਾਚੀ ਨੂੰ ਕਿਉਂ ਦਿੰਦਾ ਆ। ਚਾਚੀ ਨੇ ਪਤਾ ਨਹੀਂ ਕਿੱਦਾਂ ਮੇਰੇ ਭਰਾ ਨੂੰ ਆਪਣੇ ਜਾਲ 'ਚ ਫਸਾ ਲਿਆ ਸੀ। ਮੈਂ ਆਪਣੀ ਚਾਚੀ ਨੂੰ ਕਿਹਾ, ਤੁਹਾਨੂੰ ਤਾਂ ਸ਼ਰਮ ਆਉਣੀ ਚਾਹੀਦੀ। ਤਾਂ ਚਾਚੀ ਮੈਨੂੰ ਕਹਿਣ ਲੱਗੀ, ਤੂੰ ਯਕੀਨ ਮੰਨ, ਮੈਂ ਸੱਚੀ ਦਿਲਪ੍ਰੀਤ ਨੂੰ ਬਹੁਤ ਪਿਆਰ ਕਰਦੀ ਹਾਂ ਤੇ ਸਾਡੀ ਗੱਲ ਅੱਜ ਦੀ ਨਹੀਂ, ਸਾਡੀ ਗੱਲ ਨੂੰ ਦੋ ਸਾਲ ਹੋ ਗਏ ਆ। ਜਦੋਂ ਸ਼ਾਮ ਨੂੰ ਮੰਮੀ ਆਈ ਤਾਂ ਇੱਕ ਵਾਰ ਸੋਚਿਆ ਕਿ ਮੰਮੀ ਨੂੰ ਦੱਸ ਦਿੰਨੀ ਆ, ਪਰ ਮੇਰੇ ਕੋਲੇ ਕੋਈ ਪ੍ਰੂਫ ਨਹੀਂ ਸੀ। ਤੇ ਹੁਣ ਜਦੋਂ ਵੀ ਮੰਮੀ ਕਿਤੇ ਘਰ ਨਹੀਂ ਹੁੰਦੀ ਸੀ ਤਾਂ ਚਾਚੀ ਸਾਡੇ ਘਰ ਆ ਜਾਂਦੀ ਸੀ ਤੇ ਸ਼ਰੇਆਮ ਮੇਰੇ ਭਰਾ ਨਾਲ ਰੂਮ ਵਿੱਚ ਚਲੀ ਜਾਂਦੀ ਸੀ। ਮੇਰਾ ਭਰਾ ਮੇਰੀ ਸ਼ਰਮ ਵੀ ਨਹੀਂ ਮੰਨਦਾ ਸੀ, ਉਹ ਸ਼ਰੇਆਮ ਮੇਰੇ ਸਾਹਮਣੇ ਚਾਚੀ ਨੂੰ ਰੂਮ ਵਿੱਚ ਲੈ ਜਾਂਦਾ ਸੀ ਤੇ ਮੈਨੂੰ ਬਹੁਤ ਸ਼ਰਮ ਆਉਂਦੀ ਸੀ। ਇਸ ਕਰਕੇ ਮੈਂ ਆਪਣੀ ਸਹੇਲੀ ਦੇ ਘਰ ਚਲੀ ਜਾਂਦੀ ਸੀ। ਜਦੋਂ ਮੇਰਾ ਚਾਚਾ ਘਰ ਨਹੀਂ ਹੁੰਦਾ ਸੀ ਤਾਂ ਭਰਾ ਚਾਚੇ ਦੇ ਘਰ ਵੀ ਚਲਾ ਜਾਂਦਾ ਸੀ। ਉਹ ਚਾਚੇ ਦੇ ਸਾਹਮਣੇ ਵੀ ਚਲਾ ਜਾਂਦਾ ਸੀ ਤਾਂ ਕਿ ਚਾਚੇ ਨੂੰ ਉਹਨਾਂ ਦੋਨਾਂ 'ਤੇ ਸ਼ੱਕ ਨਾ ਹੋਵੇ। ਚਾਚੇ ਨੂੰ ਇੱਦਾਂ ਸੀ ਕਿ ਇਹਨਾਂ ਦਾ ਆਪਸ ਵਿੱਚ ਉੱਦਾਂ ਪਿਆਰ ਆ, ਪਰ ਉਹਨੂੰ ਇਹ ਗਲਤ ਰਿਲੇਸ਼ਨ ਦਾ ਨਹੀਂ ਪਤਾ ਸੀ। ਇੱਕ ਦਿਨ ਮੈਂ ਸੋਚਿਆ ਕਿ ਮੈਂ ਸਾਰੀ ਗੱਲ ਚਾਚੇ ਨੂੰ ਦੱਸ ਦਿੰਨੀ ਆ ਤੇ ਉਹ ਆਪੇ ਹੀ ਚਾਚੀ ਨੂੰ ਰੋਕ ਲਊਗਾ, ਪਰ ਫਿਰ ਮੇਰੇ ਕੋਲ ਸਬੂਤ ਨਹੀਂ ਸੀ। ਚਾਚੇ ਨੇ ਮੇਰੇ 'ਤੇ ਕਿੱਥੇ ਯਕੀਨ ਕਰਨਾ ਸੀ, ਕਿਉਂਕਿ ਜਦੋਂ ਮੇਰੀ ਆਪਣੀ ਮਾਂ ਹੀ ਮੇਰੇ 'ਤੇ ਯਕੀਨ ਨਹੀਂ ਕਰਦੀ ਸੀ, ਚਾਚੇ ਨੇ ਮੇਰੇ 'ਤੇ ਬਿਨਾਂ ਪ੍ਰੂਫ ਤੋਂ ਕਿੱਥੇ ਯਕੀਨ ਕਰਨਾ ਸੀ। ਉਹਨਾਂ ਦਾ ਕੰਮ ਇਸ ਤਰ੍ਹਾਂ ਹੀ ਚੱਲਦਾ ਗਿਆ।
ਹੁਣ ਉਹ ਮੇਰੇ ਸਾਹਮਣੇ ਹੀ ਰੂਮ ਵਿੱਚ ਚਲੇ ਜਾਂਦੇ ਸੀ ਤੇ ਮੇਰੇ ਸਾਹਮਣੇ ਬਾਹਰ ਘੁੰਮਣ ਫਿਰਨ ਵੀ ਚਲੇ ਜਾਂਦੇ ਸੀ। ਮੈਂ ਚੁੱਪ ਰਹੀ। ਚਾਚੀ ਮੇਰੇ ਭਰਾ ਤੋਂ ਸਾਰਾ ਖਰਚਾ ਕਰਾਉਂਦੀ। ਮੈਨੂੰ ਇਹ ਸੋਚ ਕੇ ਬਹੁਤ ਡਰ ਲੱਗਦਾ ਕਿ ਜਦੋਂ ਮੰਮੀ ਨੂੰ ਸੱਚਾਈ ਪਤਾ ਲੱਗੂਗੀ ਤਾਂ ਮੰਮੀ ਕਿਵੇਂ ਆਪਣੇ ਆਪ ਨੂੰ ਸੰਭਾਲ ਪਾਊਗੀ। ਇੱਦਾਂ ਨਹੀਂ ਸੀ ਕਿ ਦਿਲਪ੍ਰੀਤ ਸਾਡਾ ਮੋਹ ਨਹੀਂ ਕਰਦਾ ਸੀ, ਉਹ ਸਾਡਾ ਵੀ ਬਹੁਤ ਮੋਹ ਕਰਦਾ ਸੀ। ਮੰਮੀ ਨੂੰ ਪਹਿਲੇ ਬੋਲ 'ਤੇ ਹਰੇਕ ਚੀਜ਼ ਲਿਆ ਕੇ ਦਿੰਦਾ ਸੀ। ਘਰ ਦੀ ਸਾਰੀ ਜ਼ਿੰਮੇਵਾਰੀ ਦਿਲਪ੍ਰੀਤ ਆਪ ਚੁੱਕਦਾ ਸੀ। ਪਰ ਜੋ ਉਹ ਚਾਚੀ ਨਾਲ ਰਿਲੇਸ਼ਨ ਬਣਾਈ ਫਿਰਦਾ ਸੀ, ਇਹ ਬਿਲਕੁਲ ਗਲਤ ਸੀ, ਕਿਉਂਕਿ ਇੱਕ ਤਾਂ ਉਹ ਚਾਚੇ ਦਾ ਘਰ ਖਰਾਬ ਕਰ ਰਿਹਾ ਸੀ ਤੇ ਉੱਪਰ ਦੀ ਉਹ ਉਹਦੇ ਨਾਲੋਂ ਕਿੰਨੀ ਵੱਡੀ ਸੀ। ਉਹਨਾਂ ਦੋਵਾਂ ਦਾ ਬਾਰਾਂ ਸਾਲ ਦਾ ਫਰਕ ਤਾਂ ਹੈਗਾ ਸੀ। ਪਤਾ ਨਹੀਂ ਚਾਚੀ ਨੇ ਮੇਰੇ ਭਰਾ 'ਤੇ ਕੀ ਜਾਦੂ ਕਰਤਾ ਕਿ ਉਹ ਉਹਦੇ ਪਿੱਛੇ ਹੀ ਲੱਗਿਆ ਫਿਰਦਾ ਸੀ। ਜੇ ਮੈਂ ਮਾੜਾ ਜਿਹਾ ਵੀ ਚਾਚੀ ਬਾਰੇ ਕੁਝ ਕਹਿ ਦਿੰਦੀ ਤਾਂ ਮੇਰਾ ਭਰਾ ਤੜਫ ਉੱਠਦਾ ਸੀ। ਉਹ ਚਾਚੀ ਸ਼ਰੇਆਮ ਮੇਰੇ ਭਰਾ ਨਾਲ ਬਾਈਕ 'ਤੇ ਬਹਿ ਕੇ ਜਾਂਦੀ ਸੀ। ਮੰਮੀ ਨੂੰ ਇੱਦਾਂ ਸੀ ਕਿ ਚਾਚਾ ਘਰ ਨਹੀਂ ਹੁੰਦਾ, ਇਸ ਕਰਕੇ ਕਿਤੇ ਵੀ ਜਾਂਦੀ ਆ ਤਾਂ ਮੇਰੇ ਭਰਾ ਨੂੰ ਲੈ ਜਾਂਦੀ ਆ। ਪਰ ਮੰਮੀ ਨੂੰ ਉਹਨਾਂ ਦੇ ਗਲਤ ਰਿਲੇਸ਼ਨ ਬਾਰੇ ਨਹੀਂ ਪਤਾ ਸੀ। ਸਮਝ ਨਹੀਂ ਲੱਗਦਾ ਸੀ ਇਹ ਗੱਲ ਕਿਹਦੇ ਨਾਲ ਸ਼ੇਅਰ ਕਰਾਂ। ਇੱਕ ਦਿਨ ਸਾਡੇ ਘਰ ਗਵਾਂਢਣ ਆਂਟੀ ਆਈ ਤੇ ਉਹ ਮੰਮੀ ਨੂੰ ਕਹਿਣ ਲੱਗੀ ਕਿ ਮੈਂ ਤੇਰੇ ਨਾਲ ਇੱਕ ਗੱਲ ਕਰਨ ਆਈ ਹਾਂ। ਮੈਂ ਵੀ ਮੰਮੀ ਕੋਲ ਬੈਠੀ ਪੜ੍ਹਾਈ ਕਰ ਰਹੀ ਸੀ ਤਾਂ ਉਹ ਮੰਮੀ ਨੂੰ ਕਹਿਣ ਲੱਗੀ ਕਿ ਤੈਨੂੰ ਪਤਾ ਕਿਸੇ ਗੱਲ ਦਾ? ਮੰਮੀ ਕਹਿੰਦੀ ਕਿਸ ਦੀ ਗੱਲ ਦਾ? ਤਾਂ ਉਹ ਕਹਿਣ ਲੱਗੀ ਕਿ ਤੇਰੇ ਮੁੰਡੇ ਦੀ ਗੱਲ ਦਾ। ਉਹ ਮੰਮੀ ਨੂੰ ਕਹਿਣ ਲੱਗੀ, ਦੇਖ ਭੈਣ, ਗੁੱਸਾ ਤਾਂ ਨਾ ਕਰੀਂ, ਪਰ ਜੋ ਮੈਂ ਗੱਲ ਤੈਨੂੰ ਦੱਸਣ ਲੱਗੀ ਉਹ ਬਿਲਕੁਲ ਸੱਚ ਆ, ਕਿਉਂਕਿ ਇਹ ਗੱਲ ਸਭ ਨੂੰ ਪਤਾ ਆ। ਮੈਨੂੰ ਸਮਝ ਲੱਗ ਗਈ ਕਿ ਜ਼ਰੂਰ ਇਹਨੂੰ ਉਹਨਾਂ ਦੇ ਰਿਸ਼ਤੇ ਬਾਰੇ ਪਤਾ ਲੱਗ ਗਿਆ ਹੋਊਗਾ। ਤਾਂ ਮੇਰਾ ਸ਼ੱਕ ਸਹੀ ਨਿਕਲਿਆ। ਆਂਟੀ ਨੇ ਮੰਮੀ ਨੂੰ ਦੱਸਿਆ ਕਿ ਤੇਰਾ ਮੁੰਡਾ ਤੇਰੀ ਦਰਾਣੀ ਨਾਲ ਗਲਤ ਆ। ਤਾਂ ਇਹ ਸੁਣ ਕੇ ਮੰਮੀ ਭੜਕ ਗਈ। ਮੰਮੀ ਕਹਿਣ ਲੱਗੀ, ਕੀ ਬੋਲ ਰਹੀ ਆ, ਤੈਨੂੰ ਸ਼ਰਮ ਨਹੀਂ ਆਉਂਦੀ? ਤਾਂ ਫਿਰ ਮੈਂ ਵੀ ਮੰਮੀ ਨੂੰ ਕਿਹਾ ਕਿ ਮੰਮੀ, ਜਦੋਂ ਮੈਂ ਤੁਹਾਨੂੰ ਦੱਸਿਆ ਤੁਸੀਂ ਉਦੋਂ ਵੀ ਇਹੀ ਗੱਲ ਕਹਿ ਰਹੇ ਸੀ ਤੇ ਹੁਣ ਆਂਟੀ ਤੁਹਾਨੂੰ ਦੱਸ ਰਹੀ ਆ, ਆਂਟੀ ਨੇ ਜ਼ਰੂਰ ਕੁਝ ਵੇਖਿਆ ਹੀ ਹੋਊਗਾ। ਤਾਂ ਆਂਟੀ ਨੇ ਦੱਸਿਆ ਕਿ ਮੈਂ ਤਾਂ ਇਹਨਾਂ ਨੂੰ ਹੋਟਲ ਵਿੱਚ ਜਾਂਦੇ ਵੇਖਿਆ, ਨਾਲੇ ਇੱਕ ਵਾਰ ਨਹੀਂ, ਇਹਨਾਂ ਨੂੰ ਮੈਂ ਬਹੁਤ ਵਾਰ ਸ਼ਹਿਰ ਵਿੱਚ ਵੀ ਫਿਰਦੇ ਵੇਖਿਆ। ਤੇ ਕੀ ਮਤਲਬ ਆ ਥੋੜ੍ਹੇ ਦਿਨਾਂ ਬਾਅਦ ਹੀ ਇਹਨਾਂ ਦਾ ਘੁੰਮਣ ਫਿਰਨ ਦਾ? ਉਹ ਤਾਂ ਤੇਰੇ ਮੁੰਡੇ ਨੂੰ ਲੁੱਟ-ਲੁੱਟ ਕੇ ਖਾਈ ਜਾ ਰਹੀ ਤੇ ਤੈਨੂੰ ਕਿਸੇ ਗੱਲ ਦਾ ਪਤਾ ਵੀ ਨਹੀਂ ਆ। ਆਂਟੀ ਕਹਿੰਦੀ, ਯਕੀਨ ਕਰਨਾ ਨਾ ਕਰਨਾ ਤੇਰੀ ਮਰਜ਼ੀ ਆ, ਪਰ ਮੇਰਾ ਫਰਜ਼ ਸੀ ਤੈਨੂੰ ਇੱਕ ਵਾਰ ਦੱਸਣਾ। ਤਾਂ ਮੰਮੀ ਸੋਚਾਂ ਵਿੱਚ ਡੁੱਬ ਗਈ। ਤਾਂ ਮੈਂ ਮੰਮੀ ਨੂੰ ਦੱਸਿਆ ਕਿ ਮੰਮੀ, ਮੈਂ ਤਾਂ ਇਹਨਾਂ ਨੂੰ ਆਪਣੇ ਘਰ ਹੀ ਫੜ ਲਿਆ ਸੀ। ਤਾਂ ਮੰਮੀ ਮੈਨੂੰ ਕਹਿੰਦੀ, ਤੂੰ ਫਿਰ ਮੈਨੂੰ ਉਦੋਂ ਹੀ ਕਿਉਂ ਨਹੀਂ ਦੱਸਿਆ? ਤਾਂ ਮੈਂ ਮੰਮੀ ਨੂੰ ਕਿਹਾ ਕਿ ਦਿਲਪ੍ਰੀਤ ਨੇ ਮੈਨੂੰ ਡਰਾ ਦਿੱਤਾ ਸੀ ਕਿ ਮੰਮੀ ਨੇ ਤੇਰੀ ਕਿਸੇ ਗੱਲ 'ਤੇ ਯਕੀਨ ਨਹੀਂ ਕਰਨਾ, ਇਸ ਕਰਕੇ ਤੂੰ ਚੁੱਪ ਰਹੀਂ, ਤੇ ਤੁਸੀਂ ਮੇਰੀ ਕਿਸੇ ਗੱਲ 'ਤੇ ਯਕੀਨ ਕਰ ਵੀ ਨਹੀਂ ਸੀ ਰਹੇ। ਤਾਂ ਮੰਮੀ ਬਹੁਤ ਗੁੱਸੇ ਵਿੱਚ ਆ ਗਈ ਤੇ ਮੰਮੀ ਕਹਿਣ ਲੱਗੀ, ਅੱਜ ਆ ਜਾਣ ਦੇ ਤੇਰੇ ਭਰਾ ਨੂੰ ਘਰ, ਮੈਂ ਪੁੱਛਦੀ ਹਾਂ ਉਹਨੂੰ। ਜਦੋਂ ਸ਼ਾਮ ਨੂੰ ਮੇਰਾ ਭਰਾ ਘਰ ਆ ਗਿਆ ਤਾਂ ਮੰਮੀ ਨੇ ਉਹਨੂੰ ਇਹ ਗੱਲ ਪੁੱਛੀ ਤਾਂ ਉਹ ਪਹਿਲਾਂ ਤਾਂ ਚੁੱਪ ਕਰ ਗਿਆ ਤੇ ਬਾਅਦ ਵਿੱਚ ਕਹਿਣ ਲੱਗਾ, ਹਾਂਜੀ ਇਹ ਗੱਲ ਸੱਚ ਆ। ਤੇ ਦਿਲਪ੍ਰੀਤ ਕਹਿਣ ਲੱਗਾ, ਹੁਣ ਅਗਲੀ ਗੱਲ ਮੇਰੀ ਸੁਣ ਲਵੋ, ਮੈਂ ਉਹਦੇ ਨਾਲ ਵਿਆਹ ਕਰਵਾਉਣਾ ਆ। ਇੰਨੀ ਗੱਲ ਸੁਣ ਕੇ ਮੰਮੀ ਨੇ ਦਿਲਪ੍ਰੀਤ ਦੇ ਜ਼ੋਰ ਦੇ ਨੇ ਥੱਪੜ ਮਾਰਿਆ ਤਾਂ ਦਿਲਪ੍ਰੀਤ ਗੁੱਸੇ ਵਿੱਚ ਆਪਣੇ ਰੂਮ ਵਿੱਚ ਚਲਾ ਗਿਆ ਤੇ ਮੰਮੀ ਨੇ ਉੱਪਰੋਂ ਚਾਚੀ ਨੂੰ ਆਵਾਜ਼ਾਂ ਮਾਰੀਆਂ। ਚਾਚੀ ਜਦੋਂ ਥੱਲੇ ਆਈ ਤਾਂ ਮੰਮੀ ਉਹਨੂੰ ਵੀ ਗਾਲਾਂ ਕੱਢਣ ਲੱਗ ਪਈ ਤੇ ਮੰਮੀ ਦਾ ਬਲੱਡ ਵੱਧ ਗਿਆ ਤੇ ਉਹ ਆਪਣਾ ਆਪ ਖੋ ਬੈਠੀ। ਮੰਮੀ ਦੀਆਂ ਗਾਲਾਂ ਸੁਣ ਕੇ ਦਿਲਪ੍ਰੀਤ ਫਿਰ ਅੰਦਰੋਂ ਆ ਗਿਆ।
ਤੇ ਕਹਿਣ ਲੱਗਾ, ਜੇ ਕੋਈ ਗੱਲ ਕਰਨੀ ਆ ਤਾਂ ਮੇਰੇ ਨਾਲ ਕਰੋ, ਇਹਨੂੰ ਕੁਝ ਕਹਿਣ ਦੀ ਕੋਈ ਲੋੜ ਨਹੀਂ ਆ। ਤਾਂ ਮੈਂ ਆਪਣੇ ਭਰਾ ਨੂੰ ਕਿਹਾ ਕਿ ਤੂੰ ਕਿੰਨੀ ਬਦਤਮੀਜ਼ੀ ਨਾਲ ਮੰਮੀ ਨਾਲ ਗੱਲ ਕਰ ਰਿਹਾ। ਤਾਂ ਉਹ ਮੈਨੂੰ ਕਹਿਣ ਲੱਗਾ, ਤੂੰ ਤਾਂ ਚੁੱਪ ਹੀ ਰਹਿ, ਸਾਰੇ ਪਵਾੜੇ ਦੀ ਜੜ੍ਹ ਤੂੰ ਹੀ ਆ, ਤੂੰ ਹੀ ਮੰਮੀ ਦੇ ਕੰਨ ਭਰਨੋਂ ਨਹੀਂ ਹਟੀ। ਤਾਂ ਮੈਂ ਕਿਹਾ, ਮੈਂ ਕਿਹੜੀ ਕੋਈ ਝੂਠੀ ਗੱਲ ਕਹੀ ਆ ਤੇ ਤੁਸੀਂ ਸੱਚ ਆਪਣੇ ਆਪ ਹੁਣ ਮੰਮੀ ਨੂੰ ਦੱਸਿਆ ਆ, ਤਾਂ ਇਹਦੇ ਵਿੱਚ ਮੇਰਾ ਕੀ ਕਸੂਰ ਆ? ਗਲਤੀ ਤੁਹਾਡੀ ਦੋਵਾਂ ਦੀ ਆ ਤੇ ਇਲਜ਼ਾਮ ਤੁਸੀਂ ਮੇਰੇ ਤੇ ਲਗਾ ਰਹੇ ਹੋ। ਅਗਲੇ ਦਿਨ ਮੰਮੀ ਨੇ ਮੇਰੇ ਭਰਾ ਨੂੰ ਬਿਠਾ ਕੇ ਪੁੱਛ ਲਿਆ ਕਿ ਦੱਸ ਤੇਰਾ ਕੀ ਫੈਸਲਾ, ਤੂੰ ਸਾਡੇ ਦੋਵਾਂ ਵਿੱਚੋਂ ਇੱਕ ਨੂੰ ਚੁਣ। ਜੇ ਤੂੰ ਆਪਣੀ ਚਾਚੀ ਨਾਲ ਵਿਆਹ ਕਰਵਾਉਣਾ ਚਾਹੁੰਦਾ ਤਾਂ ਤੈਨੂੰ ਇਹ ਘਰ ਛੱਡ ਕੇ ਜਾਣਾ ਪਊਗਾ ਤੇ ਜੇ ਤੂੰ ਸਾਡੇ ਨਾਲ ਰਹਿਣਾ ਤਾਂ ਤੈਨੂੰ ਉਹਨੂੰ ਛੱਡਣਾ ਪਊਗਾ। ਤਾਂ ਮੇਰਾ ਭਰਾ ਕਹਿੰਦਾ, ਤੁਸੀਂ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ, ਮੈਂ ਉਹਨੂੰ ਨਹੀਂ ਛੱਡ ਸਕਦਾ, ਮੈਂ ਉਹਨੂੰ ਬਹੁਤ ਪਿਆਰ ਕਰਦਾ ਤੇ ਮੈਂ ਉਹਦੇ ਨਾਲ ਵਿਆਹ ਵੀ ਕਰਵਾਉਣਾ। ਮੰਮੀ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਆਪਣਾ ਸਮਾਨ ਚੱਕ ਤੇ ਇੱਥੋਂ ਤੂੰ ਨਿਕਲ ਜਾ। ਤੇ ਮੇਰਾ ਭਰਾ ਗੁੱਸੇ ਵਿੱਚ ਸਮਾਨ ਇਕੱਠਾ ਕਰਨ ਲੱਗ ਪਿਆ ਤੇ ਮੈਂ ਉਹਦੀਆਂ ਬਹੁਤ ਮਿੰਨਤਾਂ ਕੀਤੀਆਂ ਕਿ ਚਲੋ ਕੋਈ ਨਾ ਕੋਈ ਹੱਲ ਕਰ ਲਵਾਂਗੇ, ਤੂੰ ਗੁੱਸੇ ਵਿੱਚ ਇੱਦਾਂ ਘਰ ਛੱਡ ਕੇ ਨਾ ਜਾ। ਤਾਂ ਮੰਮੀ ਮੈਨੂੰ ਵੀ ਬੋਲਣ ਲੱਗ ਪਈ ਕਿ ਜਾਣ ਦੇ ਇਹਨੂੰ, ਹੁਣ ਮਾਂ ਨਾਲੋਂ ਵੱਧ ਉਹ ਪਿਆਰੀ ਹੋ ਗਈ। ਤਾਂ ਮੇਰਾ ਭਰਾ ਘਰ ਛੱਡ ਕੇ ਚਲਾ ਗਿਆ ਤੇ ਰਾਤ ਨੂੰ ਹੀ ਚਾਚੀ ਸਮਾਨ ਇਕੱਠਾ ਕਰਕੇ ਮੇਰੇ ਭਰਾ ਨਾਲ ਭੱਜ ਗਈ। ਤੇ ਅਗਲੇ ਦਿਨ ਸਾਨੂੰ ਪਤਾ ਲੱਗਾ ਕਿ ਉਹਨਾਂ ਦੋਵਾਂ ਨੇ ਕੋਰਟ ਮੈਰਿਜ ਕਰਵਾ ਲਈ ਆ। ਮੇਰੀ ਚਾਚੀ ਆਪਣੀ ਕੁੜੀ ਨੂੰ ਘਰ ਛੱਡ ਗਈ ਤੇ ਇਕੱਲੀ ਮੇਰੇ ਭਰਾ ਨਾਲ ਭੱਜ ਗਈ ਸੀ। ਤੇ ਚਾਚੇ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਬਹੁਤ ਰੋ ਰਿਹਾ ਸੀ ਤੇ ਚਾਚਾ ਸਾਨੂੰ ਬਾਰ-ਬਾਰ ਕਹਿ ਰਿਹਾ ਸੀ, ਜੇ ਕੋਈ ਇੱਦਾਂ ਦੀ ਗੱਲ ਸੀ ਤਾਂ ਤੁਸੀਂ ਮੇਰੇ ਕੋਲ ਕਿਉਂ ਨਹੀਂ ਕੀਤੀ? ਤਾਂ ਮੰਮੀ ਕਹਿਣ ਲੱਗੀ ਕਿ ਤੂੰ ਕਿਹੜਾ ਸਾਡੇ ਤੇ ਯਕੀਨ ਕਰਨਾ ਸੀ। ਹੁਣ ਉਹ ਦੋਵੇਂ ਸਾਡੇ ਸ਼ਹਿਰ ਵਿੱਚ ਹੀ ਸਾਡੇ ਨਾਲੋਂ ਅਲੱਗ ਰਹਿੰਦੇ ਆ ਤੇ ਚਾਚਾ ਆਪਣੀ ਕੁੜੀ ਨੂੰ ਲੈ ਕੇ ਇੱਥੇ ਹੀ ਰਹਿੰਦਾ। ਇਸ ਗੱਲ ਨੂੰ ਇੱਕ ਸਾਲ ਹੋ ਗਿਆ, ਚਾਚੇ ਨੇ ਦੂਜਾ ਵਿਆਹ ਨਹੀਂ ਕਰਵਾਇਆ ਤੇ ਪਰ ਮੇਰਾ ਭਰਾ ਤੇ ਚਾਚੀ ਉਹ ਦੋਵੇਂ ਆਪਣਾ ਖੁਸ਼ੀ-ਖੁਸ਼ੀ ਰਹਿ ਰਹੇ ਆ, ਉਹਨਾਂ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਆ। ਮੰਮੀ ਉਹਨਾਂ ਨੂੰ ਇੱਥੇ ਘਰ ਨਹੀਂ ਆਉਣ ਦਿੰਦੀ। ਮੈਂ ਤੇ ਮੇਰੀ ਮੰਮੀ ਉਸ ਘਰ ਵਿੱਚ ਹੀ ਰਹਿੰਦੇ ਆ, ਪਰ ਮੇਰਾ ਭਰਾ ਮੰਮੀ ਦਾ ਮੋਹ ਕਰਦਾ ਤੇ ਕਹਿ ਦਿੰਦਾ ਕਿ ਤੁਸੀਂ ਸਾਡੇ ਨਾਲ ਰਹਿਣ ਲੱਗ ਜਾਵੋ। ਤਾਂ ਮੰਮੀ ਕਹਿ ਦਿੰਦੀ ਆ ਕਿ ਕਿਸ ਮੂੰਹ ਨਾਲ ਤੁਹਾਡੇ ਨਾਲ ਰਹਾਂ, ਜੋ ਮੇਰੀ ਦਰਾਣੀ ਸੀ ਤੂੰ ਉਹਨੂੰ ਵੀ ਮੇਰੀ ਨੂੰਹ ਬਣਾ ਦਿੱਤਾ ਤੇ ਮੁਹੱਲੇ ਵਿੱਚ ਸਾਰੇ ਲੋਕ ਤੇਰੇ ਤੇ ਥੂ ਥੂ ਕਰਦੇ ਆ, ਤੂੰ ਸਾਨੂੰ ਕਿਸੇ ਅੱਗੇ ਬੋਲਣ ਜੋਗਾ ਨਹੀਂ ਛੱਡਿਆ। ਮੇਰਾ ਭਰਾ ਤਾਂ ਚਾਹੁੰਦਾ ਕਿ ਅਸੀਂ ਸਾਰੇ ਇਕੱਠੇ ਰਹੀਏ, ਪਰ ਮੰਮੀ ਸ਼ਰਮ ਮੰਨਦੀ ਆ, ਇਸ ਕਰਕੇ ਅਸੀਂ ਦੋਵੇਂ ਜਾਣੇ ਅਲੱਗ ਹੀ ਰਹਿੰਦੇ ਆ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।